ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਮ ਧਰਮ ਪਾਖੰਡ ਜੋ ਦੀਸੈ, ਤਿੰਨ ਜੰਮ ਜਾਗਾਤੀ ਲੂਟੈ। ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਧਰਮ ਇੱਕ ਪਵਿੱਤਰ ਪੱਖ ਹੈ। ਧਰਮ ਇੱਕ ਨਾਜ਼ੁਕ ਪੱਖ ਹੈ। ਧਰਮ ਦੇ ਨਾਲ ਹਰ ਕਿਸੇ ਦੀ ਆਸਥਾ ਜੁੜੀ ਹੁੰਦੀ ਹੈ। ਧਰਮ ਕਰਕੇ ਲੋਕ ਮਰਨ ਮਿਟਣ ਨੂੰ ਤਿਆਰ ਵੀ ਹੋ ਜਾਂਦੇ ਹਨ। ਪਰ ਜਦ ਕਿਸੇ ਨੂੰ ਪਤਾ ਚੱਲ ਜਾਂਦਾ ਹੈ ਕਿ ਮੈਂ 50 ਸਾਲ ਤੋਂ ਜਿਸ ਦੀ ਸੰਗਤ ਕਰ ਰਿਹਾ, ਉਹ ਆਪ ਅਧੂਰਾ ਹੈ, ਉਹ ਮੋਹ ਮਾਇਆ ਵਿੱਚ, ਵਾਸ਼ਨਾ ਵਿੱਚ ਗ੍ਰਸਤ ਹੈ, ਉਹ ਤਨ ਕਰਕੇ, ਮਨ ਕਰਕੇ, ਧਨ ਕਰਕੇ ਸ਼ੋਸ਼ਣ ਕਰ ਰਿਹਾ ਹੈ। ਸੱਚ ਜਾਣੋ, ਉਸ ਸਤਸੰਗੀ ਦਾ ਲੱਕ ਟੁੱਟ ਜਾਂਦਾ ਹੈ ਕਿ 50 ਸਾਲ ਨੂੰ ਹੋ ਗਏ, ਮੈਂ ਆਪਣੇ ਪਰਿਵਾਰ ਦੇ ਸਮੇਤ, ਸੰਗੀਆਂ ਸਮੇਤ, ਸੱਜਣਾ ਮਿੱਤਰਾਂ ਦੇ ਸਮੇਤ ਇੱਕ ਵਿਚੋਲਾ ਬਣ ਕੇ ਇਹਨਾਂ ਲੋਕਾਂ ਨੂੰ ਇਸ ਅਧੂਰੇ ਬੰਦੇ ਦੀ ਸੰਗਤ ਕਰਾਉਂਦਾ ਰਿਹਾ। ਜਦ ਉਸ ਅਧੂਰੇ ਪਖੰਡੀ ਦਮੀ ਦੇਹਧਾਰੀ ਦੇ ਜੀਵਨ ਦੇ ਕਿਰਦਾਰ ਦੇ ਅਸਲ ਸੱਚ ਦਾ ਪਤਾ ਚੱਲਿਆ, ਇਹ ਤੇ ਵਾਸ਼ਨਾ ਨਾਲ ਭਰਿਆ ਹੋਇਆ ਹੈ, ਇਹ ਲਾਲਚੀ ਹੈ, ਇਹ ਸ਼ੋਸ਼ਣ ਕਰ ਰਿਹਾ ਹਰ ਪੱਖੋਂ, ਤਾਂ ਬਹੁਤ ਬੁਰਾ ਲੱਗਦਾ ਹੈ ਕਿ ਅਸੀਂ 50 ਸਾਲ ਹੋ ਗਏ ਆਪਣਾ ਸਮਾਂ ਵਿਅਰਥ ਗਵਾਇਆ। ਫਿਰ ਉਹ ਲੋਕ ਬੇਚੈਨ ਹੋ ਜਾਂਦੇ ਨੇ, ਨਿਰਾਸ਼ ਹੋ ਜਾਂਦੇ ਨੇ। ਕੇਵਲ ਤੋਂ ਕੇਵਲ ਉਹਨਾਂ ਦੇ ਕੋਲ ਬਿਨਾਂ ਮਾਲਕ ਦੇ ਅੱਗੇ ਅਰਦਾਸ ਕਰਨ ਤੋਂ ਬਿਨਾਂ ਕੁਝ ਨਹੀਂ ਰਹਿ ਜਾਂਦਾ ਕਿ 50 ਸਾਲ ਤੇ ਜੋ ਸਾਡੇ ਪਾਸ ਹੈ ਸੀ, ਸਭ ਕੁਝ ਅਸੀਂ ਸਮਰਪਿਤ ਕਰ ਦਿੱਤਾ ਉਸ ਅਧੂਰੇ ਇਨਸਾਨ ਨੂੰ, ਭੇਖੀ ਨੂੰ। ਕਿਆ ਸਾਡਾ ਇਸ ਜਨਮ ਦੇ ਵਿੱਚ ਸੁਧਾਰ, ਉਧਾਰ ਹੋ ਸਕਦਾ? ਇੱਕ ਸ਼ਾਇਰ ਨੇ ਬਹੁਤ ਸੁੰਦਰ ਲਿਖਿਆ, "दिल की गहराइयों से जो निकले आवाज़, यकीनन खुदा एक दिन सुनेगा उनकी फरियाद।"
ਅਰਦਾਸ ਦੇ ਵਿੱਚ ਬੜੀ ਤਾਕਤ ਹੈ। ਦਿਲੋਂ ਹੋ ਕੇ, ਮਨੋਂ ਹੋ ਕੇ ਜਦੋਂ ਕੋਈ ਮਨੁੱਖ ਅਰਦਾਸ ਕਰਦਾ ਹੈ ਤੇ ਮਾਲਕ, ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਇੱਕ ਘਟਨਾ ਇੱਕ ਬੜੇ ਪਿਆਰੇ ਗੁਰਸਿੱਖ ਦੇ ਨਾਲ ਬੀਤੀ, ਜਿਸ ਦੀ ਸੰਗਤ ਕਰਕੇ ਉਹ ਨਿਰਾਸ਼ ਹੋਏ ਲੋਕ ਦੁਬਾਰਾ ਸੱਚ ਧਰਮ ਨਾਲ ਜੁੜ ਗਏ ਤੇ ਉਹਨਾਂ ਨੇ ਸਿੱਖੀ ਗ੍ਰਹਿਣ ਕਰ ਲਈ। ਐਸੇ ਬਹੁਤ ਵਾਰ ਹੋਇਆ। ਦੁੱਖ ਦੀ ਗੱਲ ਹੈ ਕਿ ਆਪਣੇ ਤੇ ਘਰ ਕਾ ਜੋਗੀ ਜੋਗੜਾ, ਬਾਹਰ ਕਾ ਜੋਗੀ ਸਿੱਧ। ਆਪਣੀ ਕੌਮ ਤੇ ਫਾਇਦਾ ਨਹੀਂ ਲੈਂਦੀ, ਲੇਕਿਨ ਗੈਰ ਲੋਕ ਉਹਨਾਂ ਪਿਆਰੇ ਜਿਹੜੇ ਸੱਚ ਧਰਮ ਨਾਲ ਜੁੜੇ ਹੋਏ ਨੇ, ਸੱਚ ਦੀ ਗੱਲ ਕਰਦੇ ਨੇ, ਅੰਦਰੋਂ ਅਤੇ ਬਾਹਰੋਂ ਜਿਨ੍ਹਾਂ ਦਾ ਕਿਰਦਾਰ, ਆਚਾਰ, ਵਿਹਾਰ ਇੱਕ ਜੈਸਾ ਹੈ, ਮਾਲਕ ਕਿਤੇ ਐਸੇ ਮੋੜ ਤੇ ਖੜ੍ਹਾ ਕਰ ਦਿੰਦਾ ਹੈ। ਉਹਨਾਂ ਪਿਆਰਿਆਂ ਨੂੰ ਪਹਿਲਾਂ ਤੇ ਮੁਹਤਾਜ ਨਹੀਂ ਹੋਣ ਦਿੰਦਾ, ਉਹਨਾਂ ਨੂੰ ਰੱਬ ਦੀ ਰਜ਼ਾ ਵਿੱਚ ਰਹਿਣ ਲਈ ਰਾਜੀ ਕਰਦਾ ਹੈ। ਔਰ ਉਹ ਪਿਆਰੇ, ਗੁਰਮੁਖ ਪਿਆਰੇ ਰੱਬ ਦੀ ਰਜ਼ਾ ਵਿੱਚ ਖੁਸ਼ ਰਹਿੰਦੇ ਨੇ, ਥੋੜ੍ਹੇ ਵਿੱਚ ਹੀ, ਪਰ ਰੱਬ ਮੁਹਤਾਜ ਨਹੀਂ ਹੋਣ ਦਿੰਦਾ। ਕਈ ਵਾਰ ਉਹ ਗੁਰਸਿੱਖ ਪਿਆਰੇ ਅਨੇਕਾਂ ਹਨ ਜਿਹੜੇ ਚਿੰਤਤ ਹਨ ਕਿ ਅਸੀਂ ਸੱਚ ਦਾ ਹੋਕਾ ਲੈ ਕੇ ਬਾਬਾ ਨਾਨਕ ਚੱਲਿਆ ਸੀ, ਸੱਚ ਸੁਣਾਇਸੀ ਸੱਚ ਕੀ ਬੇਲਾ। ਅੱਜ ਧਰਮ ਸਥਾਨਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਸੱਚ ਬੋਲਣ ਤੇ ਪਾਬੰਦੀ, ਸੱਚ ਤੇ ਕੋਈ ਪ੍ਰਚਾਰਕ ਬੋਲਦਾ ਹੈ, ਉਸ ਨੂੰ ਪਾਬੰਦੀ ਲਾਈ ਜਾਂਦੀ ਹੈ ਕਿ ਇਹ ਸੱਚ ਦਾ ਪ੍ਰਚਾਰ ਨਹੀਂ ਕਰ ਸਕਦਾ, ਅਸਾਂ ਨੇ ਗੁਰੂ ਧਾਮ ਚਲਾਣੇ ਹਨ, ਲੋਕਾਂ ਨੂੰ ਵੀ ਖੁਸ਼ ਕਰਨਾ ਹੈ। ਪਰ ਕਈ ਵਾਰ ਗੁਰਮੁਖ ਪਿਆਰੇ ਪਰੇਸ਼ਾਨ ਵੀ ਹੋ ਜਾਂਦੇ ਨੇ, ਲੇਕਿਨ ਮਾਲਕ ਉਹਨਾਂ ਨੂੰ ਬਲ ਦਿੰਦਾ ਹੈ। ਜੇ ਇਹ ਨਹੀਂ ਸੁਧਰਦੇ ਤੇ ਹੋਰ ਪਾਸੇ ਨਿਗਾਹ ਕਰ ਲਓ। ਕਿਸੇ ਪਿਆਰੇ ਨੇ ਬਹੁਤ ਸੁੰਦਰ ਕਿਹਾ ਸੀ ਕਿ ਥੱਕੇ ਦਾ ਇਲਾਜ ਹੈ, ਅੱਕੇ ਦਾ ਇਲਾਜ ਨਹੀਂ। ਥੱਕਿਆ ਹੋਇਆ ਬੰਦਾ ਹੈ, ਉਹਨੂੰ ਚਾਹ ਪਾਣੀ ਪੁੱਛਦੇ ਨੇ। ਜਿਹੜਾ ਅੱਕਿਆ ਹੋਇਆ ਮਨੁੱਖ ਹੋਏ, ਉਲਟੀਆਂ ਮਾਰਦਾ ਹੋਵੇ, ਉਸ ਨੂੰ ਕੀ ਪੁੱਛਣਾ? ਇਸ ਲਈ ਅਸੀਂ ਜਮਾਂਦਰੂ ਸਿੱਖ ਬਣੇ, ਸਾਡੇ ਦਾਦੇ ਪੜਦਾਦੇ ਸਿੱਖੀ ਸਨ। ਉਹਨਾਂ ਨੇ ਘਾਲਣਾ ਕੀਤੀ ਹੋਵੇਗੀ, ਲੇਕਿਨ ਅਸੀਂ ਘਾਲਣਾ ਨਹੀਂ ਕੀਤੀ, ਸਾਨੂੰ ਮਿਲ ਗਈ ਪਰਿਵਾਰਕ ਤੌਰ ਤੇ, ਲੇਕਿਨ ਅਸੀਂ ਸਿੱਖੀ ਦੇ ਭਾਵ ਨੂੰ ਨਹੀਂ ਸਮਝ ਸਕੇ, ਨਾ ਅਸੀਂ ਅਪਣਾ ਸਕੇ ਤੇ ਨਾ ਸੰਸਾਰ ਤੱਕ ਕੇ ਬਾਬੇ ਨਾਨਕ ਦਾ ਪੈਗਾਮ ਪਹੁੰਚਾ ਸਕੇ। ਉਹ ਘਟਨਾ ਗੁਰਮੁਖ ਪਿਆਰੇ ਦੀ ਐਸੀ ਹੋਈ, ਕਈ ਐਸੇ ਲੋਕ ਜਿਹੜੇ ਦਾਏਂ ਬਾਏਂ ਭੁਲੇਖੇ 'ਚ ਆ ਕੇ ਭਟਕ ਜਾਂਦੇ ਨੇ। ਇੱਕ ਐਸੀ ਘਟਨਾ ਹੋਈ ਗੁਰਮੁਖ ਪਿਆਰੇ ਸਿੱਖ ਦੇ ਨਾਲ, ਉਸ ਦੀ ਗੱਲ ਦਾ ਵੀ ਮੁੱਲ ਪੈ ਗਿਆ, ਜੋ ਸੱਚ ਲੈ ਕੇ ਤੁਰਿਆ ਸੀ। ਦੂਜੇ ਪਾਸੇ ਉਹ ਲੋਕ ਜਿਹੜੇ ਭਰਮ ਵਿੱਚ ਪਏ ਸਨ, ਦਾਏਂ ਬਾਏਂ ਦੇਹਧਾਰੀਆਂ ਬਾਬਿਆਂ ਕੋਲ ਜਾਂਦੇ ਸਨ। ਜਦੋਂ ਉਹਨਾਂ ਪਖੰਡੀਆਂ, ਦੰਭੀਆਂ ਬਾਬਿਆਂ ਦੇ ਬਾਰੇ ਪਤਾ ਚੱਲਿਆ, ਇਹ ਤੇ ਢੋਂਗੀ ਨੇ, ਇਹ ਤੇ ਵਾਸ਼ਨਾਵਾਂ ਕਰਕੇ ਸਾਡੇ ਨਾਲ ਸੰਬੰਧ ਜੋੜੀ ਜਾਂਦੇ ਨੇ, ਲੁੱਟਦੇ ਨੇ ਤਨ ਮਨ ਧਨ ਕਰਕੇ। ਉਹਨਾਂ ਤੋਂ ਖਹਿੜਾ ਤੇ ਛੁਡਾ ਲਿਆ, ਪਰ ਰਸਤਾ ਨਹੀਂ ਮਿਲ ਰਿਹਾ। ਬਸ ਉਹਨਾਂ ਦੇ ਕੋਲ ਇੱਕ ਹੀ ਰਸਤਾ ਸੀ, ਮਾਲਕ ਦੇ ਅੱਗੇ ਅਰਦਾਸ ਕਰਨੀ, ਮਾਲਕ ਜੀ ਮਾਰਗ ਦਰਸ਼ਨ ਕਰਾਓ। ਔਰ ਸਾਨੂੰ ਵੀ ਚਾਹੀਦਾ ਹੈ, ਜਦੋਂ ਸੰਸਾਰ ਦੇ ਸਾਰੇ ਰਸਤੇ ਬੰਦ ਹੋ ਜਾਣ, ਤੂੰ ਠਾਕੁਰ ਤੁਮ ਪੇ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੋਖ ਘਨੇਰੇ। ਮਾਲਕ ਅੱਗੇ ਅਰਦਾਸ ਕਰਨੀ ਹੈ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਮਾਲਕ ਨੇ ਮਿਲਾਪ ਕਰਾ ਦਿੱਤਾ। ਉਹ ਪ੍ਰਚਾਰਕ ਉਸ ਨਗਰ ਵਿੱਚ ਆਇਆ ਜਿਸ ਨਗਰ ਦੇ ਵਿੱਚ ਉਹ ਲੋਕ ਨਾਰਾਜ਼ ਸਨ, ਬਾਬਿਆਂ ਤੋਂ ਟੁੱਟੇ ਹੋਏ ਸਨ, ਲੱਕ ਤੋੜਤਾ ਸੀ ਬਾਬਿਆਂ ਨੇ। ਇੱਕ ਪਿੰਡ ਗੁਰਸਿੱਖ ਦੇ ਘਰ ਸਤਸੰਗ ਹੋਇਆ, ਗੁਰਮਤਿ ਸਮਾਗਮ ਹੋਇਆ। ਉਸ ਪ੍ਰਚਾਰਕ ਨੇ ਨਿਰੋਲ ਸੱਚ ਦੀ ਗੱਲ ਕੀਤੀ, ਰੱਬ ਕੀ ਹੈ, ਗੁਰੂ ਕੀ ਹੈ, ਸੰਗਤ ਪੰਗਤ ਦੀ ਮਹਾਨਤਾ ਦੱਸੀ, ਜਾਤ ਪਾਤ, ਵਹਿਮ ਭਰਮ, ਛੂਤ ਛਾਤ ਦਾ ਖੰਡਨ ਕਰਾਇਆ। ਇੱਕ ਸਚਿਆਰ ਜੀਵਨ ਜਿਉਣ ਦੀ ਸੁਚੱਜੀ ਜਾਚ ਦੱਸੀ ਗੁਰਬਾਣੀ ਦੇ ਅਨੁਸਾਰ। ਉਹ ਜੋ ਨਿਰਾਸ਼ ਪਰਿਵਾਰ ਸੀ, ਅੱਜ ਪੜੋਸੀਆਂ ਦੇ ਘਰ ਪ੍ਰੋਗਰਾਮ ਹੋਇਆ, ਉਹ ਵੀ ਸ਼ਾਮਲ ਹੋਏ। ਤੇ ਜਦੋਂ ਪ੍ਰਚਾਰਕ ਨੇ ਇਹ ਗੱਲ ਕਹੀ, ਕੱਚਾ ਮਿੱਤਰ ਮਾੜਾ, ਕੱਚਾ ਗੁਰੂ ਮਾੜਾ, ਕੱਚਾ ਸੰਤ ਮਾੜਾ, ਇਹ ਕਦੇ ਵੀ ਧੋਖਾ ਦੇ ਸਕਦੇ ਨੇ। ਜਿਹੜੇ ਲੋਕ ਗੁੰਮਰਾਹ ਹੋਏ ਸਨ, ਅੱਜ ਸੰਗਤ ਵਿੱਚ ਬੈਠੇ ਗੁਰਮਤਿ ਸਮਾਗਮ ਵਿੱਚ, ਉਹ ਇੰਜ ਸੋਚਣ ਕਿ ਇਹ ਸਾਨੂੰ ਹੀ ਸੁਣਾ ਰਿਹਾ, ਮਾਲਕ ਨੇ ਵਸੀਲਾ ਬਣਾ ਕੇ ਭੇਜ ਛੱਡਿਆ। ਕੋਈ ਗੁਰਮੁਖ ਪਿਆਰਾ। ਸਮਾਪਤੀ ਹੋਈ। ਉਸ ਗੁਰਮੁਖ ਪ੍ਰਚਾਰਕ ਨੂੰ ਆਪਣੇ ਘਰ ਲੈ ਗਏ, ਬੇਨਤੀ ਕੀਤੀ, ਸਾਡੇ ਘਰ ਚਰਨ ਪਾਓ। ਕਹਿੰਦੇ, ਕਿਉਂ ਨਹੀਂ ਚਲਾਂਗੇ ਵੀਰ ਜੀ। ਉਸ ਗੁਰਮੁਖ ਪ੍ਰਚਾਰਕ ਨੇ ਆਪਣੇ ਨਾਲ ਪੰਜ ਸੱਤ ਮਿੱਤਰ ਹੋਰ ਲੈ ਕੇ ਸਾਰੇ ਤੁਰ ਗਏ।
ਉਹ ਪਰਿਵਾਰ ਜਿਹੜਾ ਗੁੰਮਰਾਹ ਹੋ ਚੁੱਕਿਆ ਸੀ, ਡੇਰਿਆਂ ਤੇ ਜਾ ਕੇ ਆਪਣੀਆਂ ਪੱਤਾਂ ਲੁਹਾਉਂਦਾ ਸੀ, ਤਨ ਮਨ ਧਨ ਕਰਕੇ ਲੁੱਟਿਆ ਜਾਂਦਾ ਸੀ, ਖੁਆਰ ਹੋ ਰਿਹਾ ਸੀ, ਉਹਨਾਂ ਸਾਰੀ ਵਾਰਤਾ ਦੱਸੀ। ਉਹਨਾਂ ਲੋਕਾਂ ਨੇ ਪ੍ਰਚਾਰਕ ਅੱਗੇ ਬੇਨਤੀ ਕੀਤੀ, ਅੱਜ ਮਾਲਕ ਨੇ ਵਸੀਲਾ ਬਣਾ ਕੇ ਤੁਹਾਨੂੰ ਸਾਡੇ ਭਰਮ ਕੱਢਣ ਵਾਸਤੇ ਭੇਜਿਆ ਸੀ। ਅਸੀਂ ਅਚਾਨਕ ਹੀ ਪੜੋਸੀਆਂ ਦੇ ਘਰ ਸਮਾਗਮ ਚੱਲ ਰਿਹਾ ਸੀ, ਗਏ ਸਾਂ। ਕਰੀਬ ਕਰੀਬ ਅਸੀਂ ਬਹੁਤ ਰਿਲੈਕਸ ਹੋਏ ਹਾਂ, ਸਹਿਜ ਮਿਲਿਆ ਤੇ ਸਾਨੂੰ ਮਾਰਗ ਦਰਸ਼ਨ ਕਰਾਓ। ਉਹ ਗੁਰਮੁਖ ਪਿਆਰੇ ਪੰਜ ਸੱਤ ਵੀਰ ਜਿਹੜੇ ਬੈਠੇ ਸਨ, ਕਿਉਂਕਿ ਉਹ ਆਪ ਜੁੜੇ ਹੋਏ ਸਨ, ਗੁਰਮਤਿ ਦੀ ਵਿਚਾਰਧਾਰਾ ਉਹਨਾਂ ਨੇ ਅਪਣਾਈ ਹੋਈ ਸੀ। ਉਹਨਾਂ ਨੇ ਇੱਕ ਗੱਲ ਕਹੀ ਬੜੀ ਪਿਆਰੀ, ਸਿੱਖੀ ਭੇਖ ਦਾ ਨਾਂ ਨਹੀਂ ਹੈ, ਵਿਚਾਰਧਾਰਕ ਦਾ ਨਾਂ ਹੈ। ਸਿੱਖੀ ਦੇ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਬਾਬੇ ਨਾਨਕ ਦੇ ਦੱਸੇ ਹੋਏ ਜੋ ਉਪਦੇਸ਼ ਹਨ, ਉਹਨਾਂ ਨੂੰ ਸੁਣਨਾ ਪੈਣਾ, ਮੰਨਣਾ ਪੈਣਾ, ਕਮਾਉਣਾ ਪੈਣਾ, ਜ਼ਿੰਦਗੀ ਦਾ ਆਧਾਰ ਬਣਾਉਣਾ ਪੈਣਾ। ਘੰਟਾ 2 ਘੰਟਾ ਸੰਗਤ ਹੋਈ, ਕਾਫੀ ਸੰਤੁਸ਼ਟ ਹੋਏ ਕਿ ਸਾਡੇ ਤੇ ਸਾਡੇ ਸਾਰੇ ਭਰਮ ਖਤਮ ਹੋ ਗਏ। ਘਰ ਬੈਠ ਕੇ ਹੀ ਸਾਨੂੰ ਸੋਧ ਦੀ ਪ੍ਰਾਪਤੀ ਮਾਲਕ ਦੀ ਪ੍ਰਾਪਤ ਹੋ ਜਾਂਦੀ ਹੈ। ਘਰ ਮੈਂ ਸਭ ਕਿਛ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਏ। ਫੇਰ ਵੀ ਸੱਤ ਦਾ ਸੰਗਤ ਕਰਨਾ ਹੈ, ਗੁਰੂ ਦੇ ਘਰ ਜਾਣਾ ਹੈ, ਸੇਵਾ ਸਿਮਰਨ ਵੀ ਕਰਨਾ ਹੈ। ਲੇਕਿਨ ਪ੍ਰਚਾਰਕ ਨੇ ਇੱਕ ਬਹੁਤ ਵਧੀਆ ਗੱਲ ਕਹੀ, ਕੋਸ਼ਿਸ਼ ਕਰ ਲਓ, ਕਰਨੀ ਆ ਤੁਸੀਂ, ਜੇ ਸੱਚਮੁੱਚ ਤੁਸੀਂ ਸਮਝ ਕੇ ਸਿੱਖੀ ਨੂੰ ਆਉਣਾ ਚਾਹੁੰਦੇ ਹੋ, ਸਿੱਖੀ ਦੇ ਮਾਰਗ ਤੇ ਚੱਲਣਾ ਚਾਹੁੰਦੇ ਹੋ, ਜਦੋਂ ਤੁਹਾਡੇ ਤੇ ਕਿਰਪਾ ਹੋ ਜਾਂਦੀ ਹੈ, ਸਾਡੇ ਸਿੱਖਾਂ ਦੇ ਵਿੱਚ ਵੀ, ਸਿੱਖੀ ਬਾਣੇ ਵਿੱਚ ਵੀ ਐਸੇ ਲੋਕ ਤੁਹਾਨੂੰ ਮਿਲਣਗੇ ਜਿਨ੍ਹਾਂ ਬਾਣਾ ਸਿੱਖੀ ਦਾ ਪਾਇਆ, ਲੇਕਿਨ ਉਹ ਵੀ ਡਰਾਮੇ ਕਰਦੇ, ਉਹ ਵੀ ਜਾਤ ਪਾਤ, ਛੂਤ ਛਾਤ, ਵਹਿਮ ਭਰਮਾਂ ਵਿੱਚ। ਲੇਕਿਨ ਤੁਸੀਂ ਉਹਨਾਂ ਵੱਲ ਧਿਆਨ ਨਹੀਂ ਦੇਣਾ, ਸਗੋਂ ਮਾਲਕ ਨੇ ਤੁਹਾਡੇ ਤੇ ਕਿਰਪਾ ਕੀਤੀ ਹੈ, ਤੁਸੀਂ ਵੀ ਉਹਨਾਂ ਲੋਕਾਂ ਨੂੰ ਮਾਰਗਦਰਸ਼ਨ ਕਰਾਉਣਾ ਹੈ। ਕਹਿੰਦੇ ਉਹ ਕਿਸ ਤਰ੍ਹਾਂ? ਗੁਰੂ ਨੇ ਕਿਰਪਾ ਕੀਤੀ, ਤੁਸੀਂ ਸਿਧਾਂਤ ਨੂੰ ਕਮਾ ਲਿਆ, ਪਕਾ ਲਿਆ, ਹਿਰਦੇ ਤੇ ਵਸਾ ਲਿਆ। ਤੁਹਾਨੂੰ ਕੋਈ ਸਿੱਖ ਮਿਲਦਾ, ਗੈਰ ਸਿੱਖ ਮਿਲਦਾ ਤੁਹਾਨੂੰ, ਸਿੱਖ ਘਰਾਣਿਆਂ ਦਾ ਨੌਜਵਾਨ ਬਜ਼ੁਰਗ ਮਿਲਦਾ, ਉਹ ਸਿੱਖੀ ਦੇ ਸਰੂਪ ਨੂੰ ਵਿਗਾੜ ਕਰਦਾ। ਤੁਸੀਂ ਹੱਥ ਜੋੜ ਕੇ ਬੇਨਤੀ ਕਰਨੀ ਹੈ ਉਹਨਾਂ ਅੱਗੇ, ਅਸੀਂ ਭਟਕੇ ਹੋਏ ਸਾਂ ਤੇ ਸਾਨੂੰ ਮਾਰਗ ਦਰਸ਼ਨ ਹੋਇਆ, ਗੁਰੂ ਨੇ ਕਿਰਪਾ ਕੀਤੀ ਤੇ ਤੁਸੀਂ ਸਿੱਖ ਹੋ ਕੇ ਕੇਸਾਂ ਦੀ ਬੇਅਦਬੀ ਕਰਦੇ ਹੋ। ਭਰਾਵਾਂ ਨੇ ਭੈਣਾਂ ਭਰਾਵਾਂ ਨੂੰ ਕਹਿਣਾ ਤੇ ਭੈਣਾਂ ਨੇ ਸਿੱਖ ਭੈਣਾਂ ਨੂੰ ਕਹਿਣਾ ਜਿਹੜੀਆਂ ਬਿਊਟੀ ਪਾਰਲਰਾਂ ਤੇ ਜਾ ਰਹੀਆਂ। ਸਾਡੇ ਪ੍ਰਚਾਰਕਾਂ ਦਾ ਕਿਹਾ ਹੋਇਆ ਅਸਰ ਇਤਨਾ ਨਹੀਂ ਹੋਏਗਾ ਜਿਤਨਾ ਤੁਹਾਡਾ ਹੋਵੇਗਾ, ਇਹ ਸਾਨੂੰ ਪੱਕਾ ਪਤਾ ਹੈ। ਜੇ ਸਿੱਖ ਸਿੱਖਾਂ ਦੇ ਘਰ ਜਨਮ ਲੈਂਦਾ, ਪਰ ਅੰਧ ਵਿਸ਼ਵਾਸ, ਵਹਿਮਾਂ ਭਰਮਾਂ ਦੇ ਵਿੱਚ ਭਟਕਿਆ ਹੋਇਆ, ਤੁਹਾਡੀ ਪਹਿਲੀ ਮੰਗ ਗੱਲ ਇਹ ਹੋਣੀ ਚਾਹੀਦੀ ਹੈ, ਅਸੀਂ ਮਾਲਕ ਨੇ ਕਿਰਪਾ ਕੀਤੀ, ਸਿੱਖੀ ਬਾਣਾ ਅਪਣਾਇਆ, ਸਿੱਖੀ 'ਚ ਆਏ ਹਾਂ, ਤੇ ਸਿੱਖੀ ਤੇ ਇਹ ਕਹਿੰਦੀ ਹੈ ਤੁਸੀਂ ਵਹਿਮ ਭਰਮ ਕਿਉਂ ਕਰਦੇ ਹੋ ਸਿੱਖ ਹੋ ਕੇ? ਜਾਤ ਪਾਤ ਦੇ ਲਫੜੇ 'ਚ ਕਿਉਂ ਪੈਂਦੇ ਹੋ? ਫਿਰ ਕੋਈ ਸਿੱਖ ਨਸ਼ਾ ਕਰਦਾ, ਤੁਹਾਡੀ ਗੱਲ ਕਹੀ ਦਾ ਬੜਾ ਅਸਰ ਹੋਵੇਗਾ ਕਿ ਤੂੰ ਸਿੱਖਾਂ ਦੇ ਘਰ ਜਨਮ ਲਿਆ, ਗੁਰੂ ਗੋਬਿੰਦ ਸਿੰਘ ਦਾ ਘੋੜਾ ਤਮਾਕੂ ਦਾ ਖੇਤ ਦੇਖ ਕੇ ਰੁਕ ਸਕਦਾ ਹੈ, ਤੇ ਭਾਈ ਤੁਸੀਂ ਸਿੱਖ ਹੋ ਕੇ ਤਮਾਕੂ ਖਾਂਦੇ ਹੋ, ਸ਼ਰਾਬਾਂ ਨਸ਼ੇ ਕਰਦੇ ਹੋ। ਵੈਸੇ ਅਸਰ ਜ਼ਿਆਦਾ ਇਹੀ ਹੋਏਗਾ। ਔਰ ਗੁਰੂ ਨੇ ਕਿਰਪਾ ਕੀਤੀ, ਉਹ ਸਾਰੇ ਕਾ ਸਾਰਾ ਪਰਿਵਾਰ ਸਿੱਖੀ ਵਿੱਚ ਆਇਆ ਤੇ ਅੱਜ ਉਹ ਪਰਿਵਾਰ ਜਿਹੜਾ ਹੈ ਗੁਰਮਤਿ ਨਾਲ ਜੁੜਿਆ ਤੇ ਹੋਰਨਾਂ ਨੂੰ ਜੋੜ ਰਿਹਾ। ਇਹ ਕਿਤਨਾ ਸੋਹਣਾ ਇੱਕ ਤਰੀਕਾ ਹੈ, ਜੁਗਤੀ ਹੈ, ਕਿਉਂਕਿ ਥੱਕੇ ਦਾ ਇਲਾਜ ਅੱਕੇ ਦਾ ਇਲਾਜ ਨਹੀਂ। ਇਹ ਨਹੀਂ ਕਿ ਪ੍ਰਚਾਰ ਨਹੀਂ ਕਰਨਾ, ਗੁਰੂ ਘਰ ਨਹੀਂ ਜਾਣਾ, ਗੁਰੂ ਘਰ ਵੀ ਜਾਣਾ, ਪ੍ਰਚਾਰ ਸੰਚਾਰ ਵੀ ਕਰਨਾ, ਪਰ ਅਗਰ ਮੰਨੇ ਨਾ ਤੇ ਫਿਰ ਕੋਈ ਮੰਨੇ ਨਾ ਤੇ ਫਿਰ ਕੀ ਕਰੋਗੇ? ਇਸ ਲਈ ਤੁਹਾਨੂੰ ਜੁਗਤੀਆਂ ਤਰੀਕੇ ਵਰਤਣੇ ਪੈਣੇ। ਤਾਂ ਹੀ ਤਾਂ ਸਤਿਗੁਰੂ ਜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਬਚਨ, ਕਰਮ ਧਰਮ ਪਾਖੰਡ ਜੋ ਦੀਸੈ ਤਿੰਨ ਜੰਮ ਜਾਗਾਤੀ ਲੂਟੈ। ਅਸੀਂ ਵੇਖ ਰਹੇ ਹਾਂ ਸੰਸਾਰ ਵਿੱਚ ਜੇ ਧਰਮ ਹੈ ਤੇ ਕਰਮ ਨਹੀਂ ਤੇ ਧਰਮ ਵੀ ਅਧੂਰਾ ਹੈ। ਜੇ ਕਰਮ ਹੈ ਤੇ ਧਰਮ ਨਹੀਂ ਤਾਂ ਵੀ ਧਰਮ ਅਧੂਰਾ ਹੈ, ਉਹ ਕਰਮ ਵੀ ਅਧੂਰਾ ਹੈ। ਜੇ ਕਿ ਧਰਮ ਹੈ, ਜੇ ਜੋਗੀ ਲੋਕ ਵੇਖੋ ਧਰਮ ਦੀ ਪੁਸ਼ਾਕ ਪਾ ਕੇ, ਲਿਬਾਸ ਪਾ ਕੇ ਜੰਗਲਾਂ ਕੰਦਰਾਂ ਦੇ ਵਿੱਚ ਜਾ ਕੇ ਲੁਕਦੇ ਨੇ, ਤਪੱਸਿਆ ਕਰਦੇ ਨੇ ਤੇ ਆਮ ਗ੍ਰਸਤੀਆਂ ਦੀ ਨਿੰਦਿਆ ਵੀ ਕਰਦੇ ਨੇ ਤੇ ਗ੍ਰਸਤੀਆਂ ਦੇ ਘਰ ਠੂਠਾ ਲੈ ਕੇ ਮੰਗਣ ਵੀ ਜਾਂਦੇ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਕਿਹਾ, ਜੇ ਧਰਮ ਦੀ ਆਸਥਾ ਰੱਖਦੇ ਹੋ, ਠੇਕੇਦਾਰ ਬਣੇ ਹੋ, ਗੱਲੀਂ ਜੋਗ ਨਾ ਹੋਈ। ਗੱਲਾਂ ਬਾਤਾਂ ਦੇ ਨਾਲ, ਪਖੰਡ ਨਾਲ ਜੋਗ ਨਹੀਂ ਮਿਲਦਾ। ਜੋਗ ਤਾਂ ਮਿਲਦਾ ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ।
ਦੂਸਰੇ ਪਾਸੇ ਮਨੁੱਖ ਧਰਮ ਨੂੰ ਨਹੀਂ ਮੰਨਦਾ, ਮਗਰ ਕਰਮ ਸਾਰੇ ਨਜਾਇਜ਼ ਕਰਦਾ। ਉਹ ਕਰਮ ਜਿਹੜੇ ਹਨ, ਐਸੇ ਧੰਦੇ ਕਰਦਾ, ਨਜਾਇਜ਼ ਕਰਦਾ ਹੈ, ਦੋ ਨੰਬਰ ਦੇ, ਚੋਰੀਆਂ, ਠੱਗੀਆਂ, ਲੁਟੇਰੇ ਬਣ ਕੇ, ਅਪਰਾਧੀ, ਦੁਰਾਚਾਰੀ, ਭ੍ਰਿਸ਼ਟਾਚਾਰੀ ਬਣ ਕੇ ਕਰਦਾ ਹੈ। ਉਹ ਕਰਮ ਵੀ ਅਧੂਰਾ ਹੈ। ਇਸ ਦੇ ਵਿੱਚ ਸਭ ਤੋਂ ਖਤਰਨਾਕ ਹੈ ਕਰਮ ਧਰਮ ਪਾਖੰਡ ਜੋ ਦੀਸੈ। ਇੱਕ ਮਨੁੱਖ ਧਰਮ ਵੀ ਹੈ, ਧਰਮ ਦੀ ਆਸਥਾ ਵੀ ਰੱਖਦਾ ਹੈ ਤੇ ਕਰਮ ਵੀ ਕਰਦਾ ਹੈ, ਉਸ ਦੇ ਨਾਲ ਕਾਂਡ ਵੀ ਕਰਦਾ ਹੈ। ਇਹ ਸਭ ਤੋਂ ਮਾੜਾ ਹੈ। ਅੱਜ ਸਾਡੇ 'ਚ ਹੋ ਰਿਹਾ। ਕਾਂਡ ਹੁੰਦਾ ਹੈ, ਦੁਰਘਟਨਾ ਹੁੰਦੀ ਹੈ, ਕਾਂਡ ਕਰ ਜਾਣਾ, ਵਿਵਾਦ ਕਰ ਜਾਣਾ। ਹੁਣ ਇਹਨਾਂ ਦਾ ਕੁਝ ਨਹੀਂ ਬਣਨਾ। ਇਸ ਲਈ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਜੇ ਧਰਮ ਹੈ, ਧਰਮ ਦੇ ਨਾਲ ਕਰਮ ਹੋਣਾ ਚਾਹੀਦਾ। ਜੇ ਕਰਮ ਹੈ ਤੇ ਕਰਮ ਦੇ ਨਾਲ ਧਰਮ ਹੋਣਾ ਚਾਹੀਦਾ। ਇਹ ਕਾਂਡ ਸ਼ਬਦ ਦੀ ਗੁਰਮਤਿ ਦੇ ਵਿੱਚ ਕੋਈ ਥਾਂ ਨਹੀਂ। ਕਰਮ ਧਰਮ ਪਾਖੰਡ ਜੋ ਦੀਸੈ, ਤਿੰਨ ਜੰਮ ਜਾਗਾਤੀ ਲੂਟੈ। ਫੇਰ ਜੰਮਾਂ ਦੀ ਫਾਹੀ ਤਿਆਰ ਜੇ। ਬਚਾਅ ਤਾਂ ਹੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਚਿਤ ਛੂਟੈ। ਉਸ ਮਾਲਕ ਦਾ ਕੀਰਤਨ ਕਰੋ, ਸਿਫਤੀ ਕਰੋ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਹਰ ਵੇਲੇ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਉਸ ਦੀ ਕੀਰਤੀ ਕਰੋ, ਸਿਫਤ ਸਾਲਾਹ ਕਰੋ। ਨਿਮਖ ਸਿਮਰਤ ਜਿਤ ਛੂਟੈ। ਕੀ ਪਤਾ ਇੱਕ ਘੜੀ ਦੇ ਵਿੱਚ, ਕਬੀਰ ਏਕ ਘੜੀ ਆਧੀ ਘੜੀ ਆਗਤੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਚੋਕ ਕੀਨੋ ਸੁਲਾਹ। ਉਹ ਸਿਫਤ ਸਾਲਾਹ ਇਤਨੀ ਸਿਫਤ ਕਰਦੇ ਹਾਂ ਕਿ ਕੀ ਪਤਾ ਕਿਸ ਵਕਤ ਧਿਆਨ ਲੱਗ ਜਾਏ, ਪ੍ਰਭ ਸਿਉ ਲਾਗ ਰਹਿਓ ਮੇਰੇ ਚੀਤ, ਤੇ ਸਾਡਾ ਉਧਾਰ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।